Harvinder Singh Virk P P S senior police ਕਪਤਾਨ Jalandhar ਦਿਹਾਤੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ, ਜਿਸ ਤਹਿਤ ਸਰਵਨ ਸਿੰਘ ਬੱਲ ਪੀਪੀਐਸ ਉਪ ਕਪਤਾਨ ਸਬ ਡਿਵੀਜ਼ਨ ਫਿਲੌਰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੰਸਪੈਕਟਰ Sikandar ਸਿੰਘ ਵਿਰਕ ਦੇ ਵੱਲੋਂ ਮੁੱਖ ਥਾਣਾ Goraya ਦੀ ਟੀਮ ਨੂੰ ਖਤਰਨਾਕ ਗੈਂਗ ਨੂੰ ਫੜਨ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ। ਦੱਸ ਦਈਏ ਕਿ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇੱਥੇ ਇਸ ਗੈਂਗ ਦੇ ਜਿਹੜੇ ਨੇ ਪੰਜ ਬੰਦੇ ਕਾਬੂ ਹੋਏ ਨੇ, ਜਿਨ੍ਹਾਂ ਦੇ ਵੱਲੋਂ ਲੜਾਈ ਝਗੜੇ, ਲੁੱਟਾਂ ਖੋਹਾਂ ਤੇ ਸੰਗੀਨ ਜੁਰਮਾਂ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਇਹ ਇਹਨਾਂ ਅਪਰਾਧਾਂ ਦੇ ਵਿੱਚ ਜ਼ਮਾਨਤ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚੋਂ ਆ ਕੇ ਇੱਕ ਵੱਖਰਾ ਗੈਂਗ ਬਣਾਇਆ ਤੇ ਇਹ ਸਾਰੇ ਨੌਜਵਾਨ ਹੁਣ ਜੋਗਿੰਦਰਪਾਲ ਉਰਫ ਸੰਨੀ ਉਕਤ ਦੇ ਘਰ ਦੇ ਵਿੱਚ ਬੈਠੇ ਹੋਏ ਸਨ ਤੇ ਉੱਥੇ ਲੁੱਟਖੋਹ ਤੇ ਸੰਗੀਨ ਜੁਰਮ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਸੀ ਤੇ ਇਹਨਾਂ ਦੇ ਕੋਲੋਂ ਮਾਰੂ ਹਥਿਆਰ ਵੀ ਸਨ। ਤਾਂ ਹਾਲਾਂਕਿ ਜੋਗਿੰਦਰਪਾਲ ਉਰਫ ਸੰਨੀ ਉਕਤ ਦੇ ਘਰ ਰੇਡ ਕੀਤੀ ਗਈ ਤੇ ਸਾਰੇ ਨੌਜਵਾਨ ਅਸਲੇ, ਗੋਲੀ, ਸਿੱਕਾ ਤੇ ਮਾਰੂ ਹਥਿਆਰਾਂ ਸਣੇ ਕਾਬੂ ਕੀਤੇ ਗਏ ਨੇ। ਤਾਂ ਹੁਣ ਫਿਲਹਾਲ ਇਹਨਾਂ ਤੇ ਅਗਲੀ ਕਾਰਵਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ Jalandhar ਦਿਹਾਤੀ ਜੀ ਵੱਲੋਂ ਮ- ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ Sikandar Singh ਐਸਐਚਓ Goraya ਅਤੇ ਉਸ ਦੀ ਟੀਮ ਏਐਸਆਈ ਸੁਰਿੰਦਰ ਮੋਹਨ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਘ ਢੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਨੀ, ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ, ਲੁੱਟਾਂ ਖੋਹਾਂ ਕਰਦੇ ਸਨ, ਉਹਨਾਂ ਦਾ ਗੈਂਗ ਜਿਹੜਾ ਸੀ, ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ, ਜਿਨ੍ਹਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ, ਇੱਕ ਖਿਡੌਣਾ ਪਿਸਤੌਲ, ਦੋ ਮੋਟਰਸਾਈਕਲ ਚੋਰੀ ਦੇ, ਤਿੰਨ ਦਾਤਰ, ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ। ਇਹਨਾਂ ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ਤੌਰ ਤੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ। ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਣੇ ਸੀ। ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ, ਇਹਨਾਂ ਕੋਲੋਂ ਪੱਚੀ ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ, ਬਿਲਗਾ, ਫਿਲੌਰ, ਸ਼ਾਹਕੋਟ ਦੇ ਵਿੱਚ ਕੀਤੀਆਂ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜ਼ੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਅ, ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ। ਉੱਤੇ ਵੀ ਰੀਸੈਂਟਲੀ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ। ਉਹ ਬਿੱਲਾ ਨਾਂ ਦਾ ਇੱਕ ਵਿਅਕਤੀ ਸੀ ਜਿਹਨੇ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ। ਉਹਦੇ ਤੇ ਵੱਖਰਾ ਮੁਕੱਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ। ਇਸ ਤੋਂ ਇਲਾਵਾ ਇਹ ਤਿੰਨ ਸੌ ਦੋ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ, ਉਹਦੇ ਵਿੱਚ ਵੀ ਭਗੌੜੇ ਸਨ।
ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਅਰੈਸਟ ਪਾਈ ਜਾਵੇਗੀ। ਇਸ ਤੋਂ ਦੋ ਮੁਕੱਦਮੇ ਸੰਗੀਨ ਜੁਰਮ ਦੇ ਇਹਨਾਂ ਨੇ ਇੱਕ Goraya ਦੇ ਵਿੱਚ ਤੇ ਇੱਕ ਫਿਲੌਰ ਦੇ ਵਿੱਚ ਦੁਕਾਨ ਲੁੱਟੀ ਸੀ, ਉਹਦੇ ਵਿੱਚ ਵੀ ਇਹ ਭਗੌੜੇ ਸਨ, ਉਹਨਾਂ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।